ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ news channel Spain News Gurjit Singh YouTube channel ਦੇ ਉੱਤੇ ਜੀ। ਤੇ ਅੱਜ ਦੀ ਅਸੀਂ ਇੱਕ ਖਾਸ ਖਬਰ ਦੇ ਨਾਲ ਹਾਜ਼ਰ ਹੋਏ ਹਾਂ ਜੀ। ਇਹ ਇਹ ਖਬਰ ਸਾਡੇ ਲਈ ਬਹੁਤ ਹੀ ਫਾਇਦੇਮੰਦ ਸਿੱਧ ਹੋ ਸਕਦੀ ਹੈ ਜੀ। ਸਪੇਨ ਦੇ ਵਿੱਚ ਜੋ ਕਿ Agencia de Hacienda ਹੈ Tributaria, ਉਹਨਾਂ ਨੇ embargados ਘਰ ਜੋ ਹਨ ਉਹਨਾਂ ਉਹਨਾਂ ਘਰਾਂ ਨੂੰ ਨਿਲਾਮੀ ਕਰਨ ਦਾ ਜਿਹੜਾ ਫੈਸਲਾ ਕੀਤਾ ਹੈ, ਜਿਸ ਦੇ ਵਿੱਚ ਲੋਕਾਲ ਅਤੇ ਪੀਸੋ ਸ਼ਾਮਲ ਹਨ। ਜੋ ਲੋਕ ਘਰ ਦੇ ਉੱਤੇ ਲੋਨ ਲੈ ਲੈਂਦੇ ਹਨ ਪਰ ਉਹ ਫਿਰ ਲੋਨ ਅਦਾ ਨਹੀਂ ਕਰ ਪਾਉਂਦੇ, ਉਹਨਾਂ ਦੇ ਕੋਲੋਂ ਫਿਰ ਜੋ ਐਗਰੀਮੈਂਟ ਦੇ ਹਿਸਾਬ ਦੇ ਨਾਲ ਜੋ ਅਦਾਲਤ ਹੈ ਉਹਨਾਂ ਕੋਲ ਘਰ ਵਾਪਸ ਲੈ ਲੈਂਦੀ ਹੈ। ਤੇ ਹਸਿੰਦਾ Agencia de Tributaria ਹੁਣ ਇਸ ਨੂੰ ਨਿਲਾਮ ਕਰਨ ਜਾ ਰਿਹਾ ਹੈ। ਸਪੇਨ ਦੇ ਵਿੱਚ ਤਕਰੀਬਨ ਤਿੰਨ ਸੌ ਦੇ ਕਰੀਬ ਘਰ ਅਤੇ ਲੋਕਾਲਾਂ ਜੋ ਹਨ ਨਿਲਾਮ ਹੋਣ ਜਾ ਰਹੀਆਂ ਹਨ। ਇਸ ਤੋਂ ਇਲਾਵਾ ਪੂਰੇ ਸਪੇਨ ਦੇ ਵਿੱਚ ਸਤਾਈ ਵਹੀਕਲਸ ਅਤੇ ਤੇਰਾਂ ਇਮੋਬਿਲਸ ਹਨ ਜੋ ਵਿਕਾਊ ਹੋਣ ਜਾ ਰਹੇ ਹਨ, ਜਿਨ੍ਹਾਂ ਦੀ ਨਿਲਾਮੀ ਜਿਹੜੀ ਆ ਉਹ ਲੱਗਣ ਜਾ ਰਹੀ ਹੈ ਜੀ। ਥੱਲੇ ਜੋ ਡਿਸਕ੍ਰਿਪਸ਼ਨ ਦੇ ਵਿੱਚ ਅਸੀਂ ਇੱਕ ਲਿੰਕ ਦਿੱਤਾ ਹੈ, ਤੁਸੀਂ ਉਸ ਲਿੰਕ ਨੂੰ ਖੋਲ੍ਹ ਕੇ ਜੋ ਹੈ ਅੱਗੇ ਜਾਣਾ ਹੈ। ਅੱਗੇ ਜਾ ਕੇ ਤੁਸੀਂ ਇਮੋਬਿਲਾਰ ਜੋ ਹੈ ਲਿਖਿਆ ਹੈ ਉਸ ਨੂੰ ਸਿਲੈਕਟ ਕਰਨਾ ਹੈ ਜੀ। ਉਸ ਤੋਂ ਬਾਅਦ ਤੁਸੀਂ ਅਗਲਾ ਸਿਲੈਕਸ਼ਨ ਜਿਹੜੀ ਹੈ ਉਹ ਪ੍ਰੋਵਿੰਸੀਆ ਤੇ ਕਰਨੀ ਹੈ, ਜਿੱਥੇ ਤੁਹਾਨੂੰ ਘਰ ਚਾਹੀਦਾ ਹੈ। ਇਸ ਨੂੰ ਜੋ ਹੈ ਸਿਲੈਕਟ ਕਰਕੇ ਇਸ ਨੂੰ ਜਿਹੜਾ ਹੈ ਕਲਿੱਕ ਕਰਨਾ ਹੈ। ਸਭ ਤੋਂ ਪਹਿਲਾਂ ਜਦੋਂ ਤੁਸੀਂ ਇਮੋਬਿਲਾਰ ਤੇ ਜੋ ਕਲਿੱਕ ਕਰੋਗੇ, ਸਿਲੈਕਟ ਕਰੋਗੇ, ਤੇ ਉਸ ਦੇ ਇਲਾਵਾ ਉਸ ਤੋਂ ਇਲਾਵਾ ਜਦੋਂ ਪ੍ਰੋਵਿੰਸੀਆ ਤੇ ਜਾਓਗੇ ਤੇ ਤੁਹਾਡੇ ਪ੍ਰੋਵਿੰਸੀਆ ਦੇ ਹਿਸਾਬ ਨਾਲ ਤੁਹਾਨੂੰ ਜੋ ਹੈ ਘਰ ਅਤੇ ਜੋ ਲੋਕਾਲਸ ਹੈ ਉਹ ਸ਼ੋ ਹੋਣ ਲੱਗ ਪੈਣਗੀਆਂ। ਉਸ ਤੋਂ ਬਾਅਦ ਤੁਸੀਂ ਅੱਗੇ ਇਨਫੋਰਮੇ ਖਿਨਰਾਲ ਦੇ ਵਿੱਚ ਜੋ ਹੈ ਉਹ ਕਲਿੱਕ ਕਰਨਾ ਹੈ। ਇਸ ਦੇ ਵਿੱਚ ਘਰ ਦੇ ਰੇਟ ਵਗੈਰਾ ਹੋਣਗੇ ਜੀ। ਉਸ ਤੋਂ ਬਾਅਦ ਜੋ ਵੀ ਤੁਹਾਨੂੰ ਜਿਸ ਦਾ ਵੀ ਜਗ੍ਹਾ ਦਾ ਘਰ ਦਾ ਰੇਟ ਤੁਹਾਨੂੰ ਜੋ ਹੈ ਉਹ ਪਸੰਦ ਆਉਂਦਾ ਹੈ, ਫਿਰ ਤੁਸੀਂ ਅਗਲੀ ਆਪਸ਼ਨ Autoridad Gestoria ਦੇ ਵਿੱਚ ਜਾਣਾ ਹੈ, ਜਿਸ ਵਿੱਚ ਨਿਲਾਮੀ ਦਾ ਅਸਥਾਨ ਅਤੇ ਉਸ ਦੇ ਦੇ ਵਿੱਚ ਟੈਲੀਫੋਨ, ਉਹਨਾਂ ਦਾ ਕੰਟੈਕਟ ਨੰਬਰ ਅਤੇ ਐਡਰੈਸ ਜਿਹੜਾ ਸ਼ਾਮਲ ਹੋਏਗਾ ਤੇ ਨਾਲ ਦੇ ਨਾਲ ਈਮੇਲ ਵੀ ਉਹਨਾਂ ਦੀ ਉੱਥੇ ਸ਼ਾਮਲ ਹੋਏਗੀ। ਤੁਸੀਂ ਉਸ ਈਮੇਲ ਤੇ ਵੀ ਈਮੇਲ ਕਰ ਸਕਦੇ ਹੋ, ਫੋਨ ਵੀ ਕਰ ਸਕਦੇ ਹੋ ਤੇ ਉਹ ਅਸਥਾਨ ਜਿੱਥੇ ਤ੍ਰਿਬੁਤਾਰੀਆ ਦਾ ਆਫਿਸ ਹੋਵੇਗਾ, ਉੱਥੇ ਡਾਇਰੈਕਟ ਵੀ ਜਾ ਕੇ ਪਤਾ ਕਰ ਸਕਦੇ ਹੋ। ਇਹ ਇਹ ਗੱਲ ਦਾ ਖਿਆਲ ਰੱਖਣਾ ਹੈ ਕਿ ਜਦੋਂ ਤੁਸੀਂ ਇਹ ਸਾਰਾ ਕੁਝ ਜਾਂ ਈਮੇਲ ਕਰਨੀ ਹੈ, ਫੋਨ ਕਰਨੀ, ਤੁਹਾਡੇ ਕੋਲ ਰੈਫਰੈਂਸ ਨੰਬਰ ਜ਼ਰੂਰ ਹੋਣਾ ਚਾਹੀਦਾ, ਜੋ ਕਿ ਹਰੇਕ ਘਰ ਜਾਂ ਲੋਕਾਲ ਦੇ ਜਿਹੜਾ ਉਹਦੀ ਅਨੂੰਸੀਓ ਹੈ, ਉਹਦੀ ਮਸ਼ਹੂਰੀ ਹੈ, ਉਸ ਦੇ ਉੱਤੇ ਲਿਖਿਆ ਹੀ ਹੋਇਆ ਹੈ। ਅਗਲੀ ਆਪਸ਼ਨ ਜਿਹੜੀ ਹੈ ਉਹ ਬੀਐਨਐਸ ਦੇ ਵਿੱਚ ਤੁਸੀਂ ਜਾਣਾ, ਜਿੱਥੇ ਜਗ੍ਹਾ ਦੀ ਪੂਰੀ ਡਿਟੇਲ ਹੋਵੇਗੀ, ਕਿਸ ਤਰ੍ਹਾਂ ਦਾ ਘਰ ਹੈ, ਕਿੱਡਾ ਵੱਡਾ ਘਰ ਹੈ, ਕਿੰਨੇ ਕਮਰੇ ਹੈ, ਕਿਸ ਜਗ੍ਹਾ ਤੇ ਹੈ, ਕਿੰਨੇ ਮੀਟਰ ਹੈ, ਸਾਰਾ ਕੁਝ ਇਸ ਦੀ ਡਿਟੇਲ ਬੀਐਨਐਸ ਦੇ ਵਿੱਚ ਹੋਵੇਗੀ। ਤੇ ਇਹ ਸਾਰਾ ਤੁਸੀਂ ਇਹ ਜਿਹੜਾ ਉਹ ਚੈੱਕ ਕਰ ਲੈਣਾ ਹੈ ਤੇ ਜਲਦ ਤੋਂ ਜਲਦ ਤੁਸੀਂ ਜੋ ਆਥੋਰੀਦਾਦ ਖਿਸਤੋਰੀਆ ਹੈ ਉਸ ਨੂੰ ਚੰਗੀ ਤਰ੍ਹਾਂ ਘੋਖ ਲੈਣਾ ਹੈ ਤੇ ਉਹਨਾਂ ਨੂੰ ਫੋਨ ਅਤੇ ਉਹਨਾਂ ਦਾ ਜੋ ਵੀ ਐਡਰੈਸ ਹੈ ਜਾਂ ਈਮੇਲ ਹੈ, ਉਸ ਤੇ ਜਲਦ ਤੋਂ ਜਲਦ ਸੰਪਰਕ ਕਰ ਲੈਣਾ ਹੈ ਜੀ। ਉਮੀਦ ਹੈ ਇਹ ਜਿਹੜੇ ਖਬਰ ਤੁਹਾਨੂੰ ਲਾਹੇਵੰਦ ਹੋਵੇਗੀ ਜੀ ਤੇ ਮਿਲਦੇ ਹਾਂ ਜੀ ਅਗਲੀਆਂ ਖਬਰਾਂ ਦੇ ਨਾਲ। ਸਾਰਿਆਂ ਦਾ ਧੰਨਵਾਦ। ਹੱਸਦੇ ਰਹੋ, ਵਸਦੇ ਰਹੋ ਜੀ। ਫਿਰ ਮਿਲਾਂਗੇ ਜੀ। ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ।